ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਲਕ ਭਾਗੋ ਦਾ ਉਧਾਰ ਕੀਤਾ। ਜਦੋਂ ਮਲਕ ਭਾਗੋ ਨੇ ਬ੍ਰਹਮ ਭੋਜ ਕੀਤਾ ਤਾਂ ਉਹਨੇ ਬੜੇ ਸਾਧੂ ਮਹਾਤਮਾ ਨੂੰ ਆਪਣੇ ਮਹਿਲਾਂ ਦੇ ਵਿੱਚ ਬ੍ਰਹਮ ਭੋਜਨ ਕੀਤਾ, ਭੋਜਨ ਕਰਾਇਆ ਤੇ ਸਾਰੇ ਫਕੀਰਾਂ ਦੀ ਆਓ ਭਗਤ ਕੀਤੀ। ਪਰ ਇਤਿਹਾਸਕਾਰ ਇਹ ਗਵਾਹੀ ਭਰਦੇ ਹਨ ਕਿ ਮਲਕ ਭਾਗੋ ਦਾ ਜਿਹੜਾ ਜੀਵਨ ਸੀ, ਬੜਾ ਹੀ ਵਿਕਾਰੀ ਸੀ। ਗਰੀਬਾਂ ਦਾ ਖੂਨ ਨਿਚੋੜ ਕੇ ਉਹਨਾਂ ਦੇ ਜੋ ਹੱਕ ਸੱਚ ਦੀ ਕਮਾਈ ਸੀ, ਮਲਕ ਭਾਗੋ ਖੋਹ ਲੈਂਦਾ। ਇਹ ਸਭ ਸੁਣ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਿਚਾਰ ਬਣਾਇਆ ਕਿ ਕਿਉਂ ਨਾ ਮਲਕ ਭਾਗੋ ਦੇ ਮਹਿਲਾਂ ਵਿੱਚ ਜਾਈਏ। ਸਤਿਗੁਰ ਮਹਾਰਾਜ ਨੇ, ਗੁਰਮੁਖ ਪਿਆਰਿਓ, ਮਲਕ ਭਾਗੋ ਦਾ ਉਧਾਰ ਕੀਤਾ। ਤੁਸੀਂ ਵੀ ਜੇਕਰ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਕਮੈਂਟ ਕਰਿਓ ਤੇ ਨਾਲ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੀਡੀਓ ਹੋਰਾਂ ਤੱਕ ਜਾਵੇ। ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮਲਕ ਭਾਗੋ ਦੇ ਮਹਿਲਾਂ ਵਿੱਚ ਪਹੁੰਚੇ, ਨਾਲ ਹੀ ਭਾਈ ਲਾਲੋ ਤਰਖਾਣ ਸੀ। ਉਹ ਭਾਈ ਲਾਲੋ ਤਰਖਾਣ ਜਿਹਨੇ ਮਹਾਰਾਜ ਨੂੰ ਕੋਦਰੇ ਦਾ ਪ੍ਰਸ਼ਾਦਾ ਛਕਾਇਆ। ਸਤਿਗੁਰੂ ਮਹਾਰਾਜ ਨੇ ਭਾਈ ਲਾਲੋ ਤਰਖਾਣ ਦੀ ਨਿਮਰਤਾ, ਸੇਵਾ ਭਾਵ ਦੇਖ ਕੇ ਲਾਲੋ ਤਰਖਾਣ ਦੇ ਘਰ ਕਈ ਦਿਨ ਰਹੇ ਤੇ ਜਦੋਂ ਨਾਲ ਭਾਈ ਲਾਲੋ ਤਰਖਾਣ, ਭਾਈ ਮਰਦਾਨਾ ਜੀ, ਗੁਰੂ ਨਾਨਕ ਦੇਵ ਮਹਾਰਾਜ ਮਲਕ ਭਾਗੋ ਦੇ ਮਹਿਲਾਂ ਵਿੱਚ ਪਹੁੰਚੇ, ਉਸੇ ਤਰ੍ਹਾਂ ਹੀ ਮਲਕ ਭਾਗੋ ਨੇ ਸਤਿਗੁਰੂ ਮਹਾਰਾਜ ਅੱਗੇ ਖੀਰ ਪੂੜੀਆਂ ਦਾ ਲੰਗਰ ਰੱਖ ਕੇ ਪਰੋਸਿਆ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ, ਇਹ ਬ੍ਰਹਮ ਭੋਜ ਅਸੀਂ ਅਸੀਂ ਨਹੀਂ ਕਰ ਸਕਦੇ, ਕਿਉਂਕਿ ਇਹ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਤੇ ਤੂੰ ਉਹਨਾਂ ਦੀ ਮਾਇਆ ਤੇ ਕਬਜ਼ਾ ਕਰ ਲਿਆ ਹੈ। ਇਹ ਪਾਪ ਦੀ ਕਮਾਈ, ਪਾਪ ਦਾ ਪ੍ਰਸ਼ਾਦਾ ਅਸੀਂ ਨਹੀਂ ਛਕ ਸਕਦੇ। ਤੇ ਸਤਿਗੁਰ ਮਹਾਰਾਜ ਨੇ ਮਲਕ ਭਾਗੋ ਨੂੰ ਗਿਆਨ ਬਖਸ਼ਿਸ਼ ਕੀਤਾ। ਕਹਿੰਦੇ, ਜਿਹੜੀ ਇਹ ਤੇਰੇ ਇਹ ਦੋ ਨੰਬਰ ਦੀ ਕਮਾਈ ਹੈ, ਗਰੀਬਾਂ ਵਿੱਚ ਵੰਡ ਦੇ ਤੇ ਸੱਚ ਦਾ ਉਪਦੇਸ਼ ਕਰ। ਮਹਾਰਾਜ ਨੇ ਮਲਕ ਭਾਗੋ ਦਾ ਉਧਾਰ ਕੀਤਾ। ਕਮੈਂਟਾਂ ਵਿੱਚ ਧੰਨ ਸ੍ਰੀ ਗੁਰੂ ਨਾਨਕ ਜ਼ਰੂਰ ਲਿਖਿਓ।